ਮਸੀਹ ਵਿੱਚ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਅੱਜ ਦੀ ਗਵਾਹੀ ਨੂੰ ਸੁਣਦੇ ਹਾਂ। ਅੱਜ ਦੀ ਗਵਾਹੀ ਸਿਸਟਰ ਪੂਜਾ ਜੀ ਦੀ ਆ। ਸਿਸਟਰ ਪੂਜਾ ਜੀ ਦਾ ਕਹਿਣਾ ਹੈ ਕਿ ਇਹ ਜਨਮ ਤੋਂ ਹੀ ਕ੍ਰਿਸਚਨ ਨੇ। ਸਿਸਟਰ ਜੀ ਦਾ ਕਹਿਣਾ ਹੈ ਕਿ ਜਨਮ ਤੋਂ ਹੀ ਸਿਸਟਰ ਜੀ ਕ੍ਰਿਸਚਨ ਸੀ, ਪਰ ਇਹਨਾਂ ਨੂੰ ਪ੍ਰਭੂ ਦੇ ਬਾਰੇ 'ਚ ਕੁਛ ਵੀ ਪਤਾ ਨਹੀਂ ਸੀਗਾ। ਜਿੱਦਾਂ ਆਮ ਲੋਕ ਲਾਈਫ ਜਿਉਂਦੇ ਨੇ, ਉਸੇ ਤਰ੍ਹਾਂ ਇਹ ਭੈਣ ਵੀ ਚੱਲ ਰਹੇ ਸਨ। ਔਰ ਸਿਸਟਰ ਜੀ ਦੱਸਦੇ ਨੇ ਕਿ ਬਚਪਨ ਤੋਂ ਹੀ ਮਤਲਬ ਇਹਨਾਂ ਦਾ ਅ, ਪ੍ਰਭੂ ਦੇ ਵਿੱਚ ਇੰਟਰਸਟ ਨਹੀਂ ਸੀਗਾ। ਜਸਟ ਜਿੱਦਾਂ ਇਹਨਾਂ ਦੇ ਘਰ ਦੇ ਜਾਂਦੇ ਸੀਗੇ, ਉਸੇ ਤਰ੍ਹਾਂ ਸਿਸਟਰ ਜੀ ਉਹਨਾਂ ਦੇ ਨਾਲ ਜਾਂਦੇ ਸੀ, ਪਰ ਪ੍ਰਭੂ ਦੇ ਅਸਲ ਮੀਨਿੰਗ ਦਾ ਇਹਨਾਂ ਨੂੰ ਨਹੀਂ ਪਤਾ ਸੀਗਾ ਕਿ ਪ੍ਰਭੂ ਦਾ ਅਸਲ ਮੀਨਿੰਗ ਕੀ ਹੈ ਔਰ ਪਰਮੇਸ਼ਰ ਸਾਨੂੰ ਕਿੱਦਾਂ ਦੀ ਲਾਈਫ ਜਿਉਣ ਨੂੰ ਕਹਿੰਦੇ ਨੇ। ਸਿਸਟਰ ਜੀ ਕਹਿੰਦੇ ਕਿ ਜਦੋਂ ਇਹ ਥੋੜ੍ਹੇ ਵੱਡੇ ਹੋਏ, ਇਹਨਾਂ ਦੀ ਸੰਗਤੀ ਵੀ ਉਹੋ ਜਿਹੇ ਲੋਕਾਂ ਦੇ ਨਾਲ ਸੀ ਜਿਹੜੇ ਲੋਕ ਵਿਭਚਾਰ ਦੇ ਵਿੱਚ ਸਨ ਔਰ ਗੰਦਾ ਮਜ਼ਾਕ ਕਰਨ ਵਾਲੇ ਸਨ। ਸਿਸਟਰ ਜੀ ਕਹਿੰਦੇ ਕਿ ਇਹਨਾਂ ਨੇ ਬਹੁਤ ਬਹੁਤ ਜ਼ਿਆਦਾ ਮਤਲਬ ਗਲਤ ਲਾਈਫ ਜਿਉਈ ਹੈ। ਸਿਸਟਰ ਜੀ ਦਾ ਕਹਿਣਾ ਹੈ ਕਿ ਜਦੋਂ ਇਹ ਮਸੀਹ ਦੇ ਵਿੱਚ ਨਵੇਂ ਨਵੇਂ ਸਨ, ਮੀਨਜ਼ ਕਿ ਮਸੀਹ ਦੇ ਬਾਰੇ ਨਹੀਂ ਜਾਣਦੇ ਸੀ। ਵੈਸੇ ਤਾਂ ਇਹ ਬੋਰਨ ਕ੍ਰਿਸਚਨ ਸਨ, ਪਰ ਇਹ ਮਸੀਹ ਦੇ ਬਾਰੇ 'ਚ ਕੁਛ ਵੀ ਨਹੀਂ ਜਾਣਦੇ ਸਨ। ਇਹਨਾਂ ਨੂੰ ਇਹ ਹੁੰਦਾ ਸੀਗਾ, ਸਿਸਟਰ ਜੀ ਕਹਿੰਦੇ ਕਿ ਸਾਨੂੰ ਇਹ ਸੀਗਾ ਕਿ ਅਸੀਂ ਹਰ ਹਫਤਾ ਪਾਪ ਕਰਦੇ ਸੀ ਔਰ ਲਾਸਟ ਦਿਨ ਜਾ ਕੇ ਸਭ ਜਿਵੇਂ ਐਤਵਾਰ ਨੂੰ ਜਾ ਕੇ ਮਾਫੀ ਮੰਗ ਲੈਂਦੇ ਸੀ ਅਤੇ ਇਹਨਾਂ ਨੂੰ ਲੱਗਦਾ ਸੀਗਾ ਕਿ ਇਹਨਾਂ ਦੇ ਜਿਹੜੇ ਪਾਪ ਆ ਉਹ ਮਾਫ ਹੋ ਗਏ, ਪਰ ਇਹਨਾਂ ਦੇ ਪਾਪ ਜਿਹੜੇ ਉਹ ਮਾਫ ਨਹੀਂ ਸੀ ਹੁੰਦੇ, ਪਰ ਹੋਰ ਇਹ ਵੱਧਦੇ ਜਾਂਦੇ ਸੀ, ਇਹ ਸ਼ੈਤਾਨ ਦੇ ਭਾਗੀਦਾਰ ਹੋ ਰਹੇ ਸਨ। ਇਸੇ ਤਰ੍ਹਾਂ ਸਿਸਟਰ ਜੀ ਕਹਿੰਦੇ ਕਿ ਜਦੋਂ ਇਹਨਾਂ ਦੇ ਫਰੈਂਡ ਸਰਕਲ ਦੇ ਵਿੱਚ ਬਹੁਤ ਸਾਰੇ ਇਹਨਾਂ ਦੇ ਗਲਤ ਫਰੈਂਡ ਸੀਗੇ ਕਿ ਜਿਨ੍ਹਾਂ ਦੀ ਲਾਈਫ ਅੱਛੀ ਨਹੀਂ ਸੀਗੀ ਅਤੇ ਪ੍ਰਭੂ ਦੇ ਵਿੱਚ ਉਹ ਲਾਈਫ ਨੂੰ ਪਰਮੇਸ਼ਰ ਵਧੀਆ ਨਹੀਂ ਸਮਝਦੇ, ਪਰਮੇਸ਼ਰ ਉਸ ਲਾਈਫ ਤੋਂ ਘਿਰਣਾ ਕਰਦੇ ਨੇ। ਸਿਸਟਰ ਜੀ ਕਹਿੰਦੇ ਕਿ ਮੇਰੇ ਸਾਰੇ ਫਰੈਂਡਸ ਦੇ ਜਿਵੇਂ ਬੋਆਏਫਰੈਂਡ ਸਨ, ਪਰ ਕਹਿੰਦੇ ਕਿ ਮੈਂ ਇੱਕ ਇਕੱਲੀ ਇਹੋ ਜਿਹੀ ਸੀਗੀ ਕਿ ਮਤਲਬ ਪਹਿਲਾਂ ਮੇਰੇ ਵੱਲ ਕਹਿੰਦੇ ਕੋਈ ਵੀ ਦੇਖਦਾ ਨਹੀਂ ਸੀਗਾ। ਬਾਅਦ ਵਿੱਚ ਸਿਸਟਰ ਜੀ ਕਹਿੰਦੇ ਮੈਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਬੁਰਾ ਲੱਗਦਾ ਸੀਗਾ ਕਿ ਮੈਂ ਸੋਹਣੀ ਵੀ ਹਾਂ ਅਤੇ ਮਤਲਬ ਕਿ ਮੈਂ ਅੱਛੀ ਹਾਂ ਅਤੇ ਮੇਰੇ ਵੱਲ ਕਿਉਂ ਕੋਈ ਧਿਆਨ ਨਹੀਂ ਦਿੰਦਾ। ਸਿਸਟਰ ਜੀ ਕਹਿੰਦੇ ਕਿ ਮੈਂ ਦੂਸਰਿਆਂ ਨੂੰ ਦਿਖਾਉਣ ਦੇ ਲਈ ਕਹਿੰਦੇ ਮੈਂ ਛੋਟੇ ਕੱਪੜੇ ਪਾਉਣੇ ਸ਼ੁਰੂ ਕਰ ਦਿੱਤੇ, ਜਿਵੇਂ ਕਹਿੰਦੇ ਸਕਰਟਸ ਵਗੈਰਾ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਔਰ ਕਹਿੰਦੇ ਮੈਂ ਇੱਦਾਂ ਦਾ ਪਹਿਰਾਵਾ ਪਾ ਪਹਿਨਣ ਲੱਗੀ ਕਿ ਲੋਕ ਮੇਰੇ ਵੱਲ ਦੇਖ ਕੇ ਅਟਰੈਕਟਿਵ ਹੋਣ। ਅਤੇ ਸਿਸਟਰ ਕਹਿੰਦੇ ਕਿ ਮੇਰੇ ਵੱਲ ਦੇਖ ਕੇ ਬਹੁਤ ਸਾਰੇ ਲੋਕ ਠੋਕਰ ਦਾ ਕਾਰ ਮਤਲਬ ਮੈਂ ਕਹਿੰਦੇ ਬਹੁਤ ਸਾਰੇ ਲੋਕਾਂ ਦੇ ਠੋਕਰ ਦਾ ਕਾਰਨ ਬਣ ਰਹੀ ਸੀਗੀ, ਪਰ ਕਹਿੰਦੇ ਮੈਨੂੰ ਇਸ ਗੱਲ ਦੇ ਬਾਰੇ ਜ਼ਰਾ ਵੀ ਅੰਦਾਜ਼ਾ ਨਹੀਂ ਸੀਗਾ ਕਿ ਮੈਂ ਕਿਸੇ ਦੀ ਠੋਕਰ ਦਾ ਕਾਰਨ ਬਣ ਰਹੀ ਹਾਂ। ਅਤੇ ਸਿਸਟਰ ਜੀ ਕਹਿੰਦੇ ਕਿ ਇਸੇ ਤਰ੍ਹਾਂ ਹੀ ਜਦੋਂ ਸਮਾਂ ਬੀਤਦਾ ਗਿਆ, ਕਹਿੰਦੇ ਮੇਰਾ ਬਿਹੇਵ ਇੰਨਾ ਜ਼ਿਆਦਾ ਗਲਤ ਸੀਗਾ, ਕਹਿੰਦੇ ਮੈਂ ਲੜਾਈ ਦੇ ਵਿੱਚ ਇੱਕ ਨੰਬਰ ਸੀ। ਕਹਿੰਦੇ ਜਦੋਂ ਵੀ ਕੋਈ ਕਿਸੇ ਨਾਲ ਲੜਾਈ ਹੁੰਦੀ ਸੀ ਜਾਂ ਸਾਡੇ ਘਰ ਦੇ ਵਿੱਚ ਕਿਸੇ ਆਂਢ ਗੁਆਂਢ ਦੀ ਵੀ ਲੜਾਈ ਹੁੰਦੀ ਸੀ, ਤਾਂ ਕਹਿੰਦੇ ਮੈਂ ਬਹੁਤ ਜਿਵੇਂ ਕਿ ਗਲਤ ਬੋਲਦੀ ਸੀਗੀ, ਗਲਤ ਸ਼ਬਦਾਵਲੀ ਕਹਿੰਦੇ ਮੈਂ ਵਰਤਦੀ ਸੀਗੀ। ਔਰ ਕਹਿੰਦੇ ਇੰਨਾ ਜ਼ਿਆਦਾ ਮਤਲਬ ਕਿ ਮੈਂ ਗਲਤ ਬੋਲਦੀ ਸੀਗੀ, ਮੈਂ ਕੁਛ ਵੀ ਮੈਨੂੰ ਨਹੀਂ ਪਤਾ ਸੀਗਾ ਕਿ ਇਹ ਗਲਤ ਆ ਜਾਂ ਸਹੀ ਆ। ਔਰ ਕਹਿੰਦੇ ਬਾਈਬਲ ਦੇ ਵਿੱਚ ਮੈਨੂੰ ਕੁਛ ਵੀ ਨਹੀਂ ਪਤਾ ਸੀਗਾ ਕਿ ਕਿਹੜਾ ਨਬੀ ਕਦੋਂ ਆਇਆ, ਕੀ ਉਹਨੇ ਕੀਤਾ ਔਰ ਪਰਮੇਸ਼ਰ ਨੇ ਕਿਹੜੇ ਕਿਹੜੇ ਕੰਮ ਆਪਣੇ ਨਬੀਆਂ ਦੇ ਦੁਆਰਾ ਲਏ, ਕਿਉਂਕਿ ਕਹਿੰਦੇ ਮੇਰਾ ਬਾਈਬਲ ਦਾ ਸਿਰਫ ਇਹੀ ਹੁੰਦਾ ਸੀਗਾ ਕਿ ਇਹ ਸਾਡਾ ਫਰਜ਼ ਆ, ਸਿਰਫ ਇੱਕ ਫੋਰਮੈਲਿਟੀ ਆ, ਬਾਈਬਲ ਪੜ੍ਹਨੀ ਔਰ ਰੱਖ ਦੇਣੀ। ਅਤੇ ਕਹਿੰਦੇ ਕਿ ਇਸੇ ਤਰ੍ਹਾਂ ਮੈਂ ਚੱਲਦੀ ਰਹੀ, ਚੱਲਦੀ ਰਹੀ। ਜਦੋਂ ਕਹਿੰਦੇ ਕਿ ਮੇਰੀ ਮੈਰਿਜ ਹੋਈ, ਸਿਸਟਰ ਕਹਿੰਦੇ ਕਿ ਜਦੋਂ ਇਹਨਾਂ ਦੀ ਮੈਰਿਜ ਹੋਈ ਅਤੇ ਕਹਿੰਦੇ ਮੈਰਿਜ ਤੋਂ ਬਾਅਦ ਇਹਨਾਂ ਨੂੰ ਇੱਕ ਵਧੀਆ ਹਸਬੈਂਡ ਮਿਲੇ ਔਰ ਕਹਿੰਦੇ ਉਹ ਪ੍ਰਭੂ ਦੇ ਵਿੱਚ ਅੱਛੇ ਸੀਗੇ, ਉਹਨਾਂ ਦੀ ਪੂਰੀ ਫੈਮਿਲੀ ਪ੍ਰਭੂ ਦੇ ਵਿੱਚ ਅੱਛੀ ਸੀ। ਔਰ ਕਹਿੰਦੇ ਜਦੋਂ ਇਹਨਾਂ ਦੀ ਮੈਰਿਜ ਹੋਈ ਅਤੇ ਮੈਰਿਜ ਤੋਂ ਬਾਅਦ ਵੀ ਕਹਿੰਦੇ ਬਹੁਤ ਵਧੀਆ ਰਹੇ ਨੇ। ਔਰ ਕਹਿੰਦੇ ਕਿ ਇੱਕ ਵਾਰ ਇਹਨਾਂ ਦੀ ਪੂਰੀ ਫੈਮਿਲੀ ਬੈਠੇ ਹੋਏ ਸੀਗੇ ਅਤੇ ਉਹਨਾਂ ਦੇ ਵਿੱਚੋਂ ਇਹਨਾਂ ਦੇ ਦੇਵਰ ਜੀ ਨੇ, ਫੈਮਿਲੀ ਦੇ ਕਿਸੇ ਮੈਂਬਰ ਨੇ ਇਹਨਾਂ ਨੂੰ ਕੁਐਸਚਨ ਕੀਤਾ ਕਿ ਤੁਹਾਨੂੰ ਦਾਊਦ ਦੇ ਬਾਰੇ 'ਚ ਪਤਾ ਹੈ? ਅਤੇ ਸਿਸਟਰ ਜੀ ਕਹਿੰਦੇ ਕਿ ਸੱਚਮੁੱਚ ਮੈਨੂੰ ਦਾਊਦ ਦੇ ਬਾਰੇ ਬਿਲਕੁਲ ਵੀ ਪਤਾ ਨਹੀਂ ਸੀਗਾ ਕਿ ਦਾਊਦ ਕੌਣ ਆ, ਉਹਨੇ ਕੀ ਕੰਮ ਕੀਤੇ ਨੇ। ਅਤੇ ਕਹਿੰਦੇ ਮੈਂ ਆਪਣੇ ਹਸਬੈਂਡ ਨੂੰ ਇਸ਼ਾਰਾ ਕੀਤਾ ਵੀ ਕਹਿੰਦੇ ਉਹਨਾਂ ਨੇ ਵੀ ਕੋਈ ਜਵਾਬ ਨਹੀਂ ਦਿੱਤਾ, ਕਿਉਂਕਿ ਕਹਿੰਦੇ ਕਿ ਦਾਊਦ ਦੀ ਸਟੋਰੀ ਇੱਕ ਇਸ਼ਾਰੇ ਦੇ ਵਿੱਚ ਸਮਝਾਈ ਨਹੀਂ ਜਾ ਸਕਦੀ। ਅਤੇ ਕਹਿੰਦੇ ਉਹ ਚੁੱਪ ਰਹੇ, ਪਰ ਕਹਿੰਦੇ ਵੀ ਮੈਂ ਆਪਣੇ ਆਪ ਨੂੰ ਬਹੁਤ ਮੰਨਦੀ ਸੀਗੀ ਕਿ ਮੈਂ ਕੁਛ ਹਾਂ, ਪਰ ਕਹਿੰਦੇ ਉਸ ਦਿਨ ਮੇਰਾ ਹੰਕਾਰ ਟੁੱਟ ਗਿਆ। ਕਹਿੰਦੇ ਵੀ ਉਸ ਤੋਂ ਬਾਅਦ ਜਿਵੇਂ ਘਰ ਦੇ ਵਿੱਚ ਲੜਾਈ ਝਗੜਾ ਰਹਿਣ ਲੱਗਿਆ ਅਤੇ ਕਹਿੰਦੇ ਲੜਾਈ ਝਗੜਾ ਰਹਿਣ ਦੇ ਕਾਰਨ ਕਹਿੰਦੇ ਮੇਰੇ ਹਸਬੈਂਡ ਤੱਕ ਸਾਡੀ ਕਹਿੰਦੇ ਦੋਨੋਂ ਹਸਬੈਂਡ ਵਾਈਫ ਦੀ ਇਹਨਾਂ ਦੀ ਲੜਾਈ ਹੁੰਦੀ ਰਹੀ ਔਰ ਇਹਨਾਂ ਦੇ ਹਾਲਾਤ ਇੰਨੇ ਜ਼ਿਆਦਾ ਬੱਤਰ ਹੋ ਗਏ, ਇੰਨੇ ਜ਼ਿਆਦਾ ਖਰਾਬ ਹੋ ਗਏ ਕਿ ਇਹਨਾਂ ਦੇ ਡਿਵੋਰਸ ਤੱਕ ਗੱਲ ਪਹੁੰਚ ਗਈ। ਸਿਸਟਰ ਜੀ ਕਹਿੰਦੇ ਕਿ ਜਦੋਂ ਇਹਨਾਂ ਦੇ ਡਿਵੋਰਸ ਤੱਕ ਗੱਲ ਪਹੁੰਚ ਗਈ, ਬਹੁਤ ਸਾਰਾ ਇਹਨਾਂ ਦਾ ਆਪਸ ਵਿੱਚ ਇਹਨਾਂ ਦੇ ਰਿਸ਼ਤੇ ਖਰਾਬ ਹੋ ਗਏ। ਕਹਿੰਦੇ ਕਿ ਮੈਂ ਗਲਤ ਬੋਲਦੀ ਸੀਗੀ ਉਹਨਾਂ ਨੂੰ। ਔਰ ਕਹਿੰਦੇ ਉਸ ਤੋਂ ਬਾਅਦ ਵੀ ਮੇਰੇ ਹਸਬੈਂਡ ਕਹਿੰਦੇ ਮੈਨੂੰ ਇਹ ਬੋਲਦੇ ਸੀਗੇ ਕਿ ਤੂੰ ਚਰਚ ਜਾਇਆ ਕਰ, ਬਾਈਬਲ ਪੜ੍ਹਿਆ ਕਰ। ਕਹਿੰਦੇ ਕਿ ਮੈਂ ਪਰੇਸ਼ਾਨ ਸੀਗੀ, ਮੈਂ ਮੈਨੂੰ ਕਹਿੰਦੇ ਖੁਦ ਵੀ ਸਮਝ ਨਹੀਂ ਸੀ ਆ ਰਹੀ ਕਿ ਮੈਂ ਇਹ ਕੀ ਕਰ ਰਹੀ ਹਾਂ। ਕਹਿੰਦੇ ਮੈਨੂੰ ਕੁਛ ਵੀ ਪਤਾ ਨਹੀਂ ਸੀ ਲੱਗਦਾ। ਕਹਿੰਦੇ ਕਿ ਮੇਰੇ ਹਸਬੈਂਡ ਨੇ ਮੈਨੂੰ ਕਿਹਾ ਕਿ ਤੂੰ ਬਾਈਬਲ ਪੜ੍ਹਿਆ ਕਰ, ਚਰਚ ਜਾਇਆ ਕਰ। ਉਸ ਤੋਂ ਬਾਅਦ ਜਦੋਂ ਇਹਨਾਂ ਨੇ ਬਾਈਬਲ ਪੜ੍ਹਨੀ ਸ਼ੁਰੂ ਕੀਤੀ, ਚਰਚ ਜਾਣਾ ਸ਼ੁਰੂ ਕੀਤਾ, ਪਰ ਇਹਨਾਂ ਦੇ ਜੀਵਨ ਦੇ ਵਿੱਚ ਕੋਈ ਵੀ ਬਦਲਾਵ ਨਹੀਂ ਆਇਆ। ਬਸ ਇਹਨਾਂ ਨੂੰ ਇਹ ਲੱਗਦਾ ਸੀਗਾ ਕਿ ਇਨਸਾਨਾਂ ਦੇ ਸਾਹਮਣੇ ਮੈਂ ਮਾਫੀ ਮੰਗ ਲਈ ਅਤੇ ਬਸ ਠੀਕ ਹੈ। ਉਸ ਤੋਂ ਬਾਅਦ ਸਿਸਟਰ ਕਹਿੰਦੇ ਕਿ ਇਹਨਾਂ ਨੇ ਰੋਜ਼ੇ ਰੱਖਣੇ ਸ਼ੁਰੂ ਕੀਤੇ। ਫਿਰ ਕਹਿੰਦੇ ਨੇ ਜਦੋਂ ਰੋਜ਼ੇ ਰੱਖੇ ਅਤੇ ਕਹਿੰਦੇ ਕਿ ਸ਼ੈਤਾਨ ਇਹਨਾਂ ਨੂੰ ਹਰ ਰੋਜ਼ ਪਰਖਦਾ ਸੀ ਕਿ ਹਰ ਰੋਜ਼ ਇੱਕੋ ਗੱਲ ਕਹਿੰਦਾ ਸੀ ਕਿ ਛੱਡ, ਇੱਕ ਰੋਜ਼ਾ ਰੱਖ ਲਿਆ, ਅੱਜ ਤੇਰੇ ਤੋਂ ਰੋਜ਼ਾ ਨਹੀਂ ਰੱਖਿਆ ਜਾਣਾ। ਅਤੇ ਸਿਸਟਰ ਜੀ ਨੇ ਫਿਰ ਵੀ ਰੋਜ਼ੇ ਰੱਖੇ ਅਤੇ ਤਿੰਨ ਦਿਨ ਦੇ ਜਿੱਦਾਂ ਇਹਨਾਂ ਨੇ ਰੋਜ਼ੇ ਰੱਖੇ ਅਤੇ ਤਿੰਨ ਦਿਨ ਦੇ ਰੋਜ਼ੇ ਰੱਖ ਕੇ ਸਿਸਟਰ ਜੀ ਨੇ ਆਪਣਾ ਜਿਹੜਾ ਆ ਪ੍ਰੇਅਰ ਕੀਤੀ ਕਿ ਪ੍ਰਭੂ ਮੈਨੂੰ ਇਹਨਾਂ ਸਾਰੀਆਂ ਚੀਜ਼ਾਂ ਤੋਂ ਛੁਡਾ। ਪਰ ਫਿਰ ਵੀ ਉਸ ਦੇ ਬਾਵਜੂਦ ਵੀ ਸਿਸਟਰ ਜੀ ਦੀ ਲਾਈਫ ਦੇ ਵਿੱਚੋਂ ਇਹ ਸਭ ਕੁਛ ਨਹੀਂ ਜਾ ਰਿਹਾ ਸੀਗਾ। ਡਿਪਰੈਸ਼ਨ ਇਹਨਾਂ ਦੇ ਮਾਇੰਡ ਦੇ ਸੀਗਾ, ਡਿਪਰੈਸ਼ਨ ਬਹੁਤ ਜ਼ਿਆਦਾ ਹੋ ਗਿਆ ਸੀਗਾ। ਇਸ ਕਾਰਨ ਇਹ ਸਿਸਟਰ ਜੀ ਆਪਣੇ ਮਾਇੰਡ ਨੂੰ ਸੈੱਟ ਨਹੀਂ ਸੀ ਕਰ ਪਾ ਰਹੇ। ਉਸ ਤੋਂ ਬਾਅਦ ਸਿਸਟਰ ਜੀ ਦੱਸਦੇ ਨੇ ਕਿ ਜਦੋਂ ਸਭ ਕੁਛ ਕਰਨ ਦੇ ਬਾਅਦ ਵੀ ਸਿਸਟਰ ਜੀ ਦੀ ਲਾਈਫ 'ਚ ਕੋਈ ਚੇਂਜ ਨਹੀਂ ਆਇਆ, ਅਤੇ ਉਸ ਸਮੇਂ ਫਿਰ ਇਹਨਾਂ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ। ਸਿਸਟਰ ਜੀ ਕਹਿੰਦੇ ਕਿ ਜਦੋਂ ਇਹਨਾਂ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਆਪਣੇ ਗਲੇ ਨੂੰ ਚੁੰਨੀ ਦੇ ਨਾਲ ਪੂਰੀ ਤਰ੍ਹਾਂ ਨਾਲ ਘੁੱਟ ਦਿੱਤਾ ਅਤੇ ਸਿਸਟਰ ਕਹਿੰਦੇ ਕਿ ਇਹ ਬੇਹੋਸ਼ ਹੋ ਗਏ। ਇਹਨਾਂ ਨੂੰ ਲੱਗਾ ਸੀਗਾ ਕਿ ਇਹਨਾਂ ਦੀ ਰੂਹ ਜਿਹੜੀ ਨਿਕਲ ਗਈ। ਅਤੇ ਕਹਿੰਦੇ ਕਿ ਉਸ ਤੋਂ ਬਾਅਦ ਲੋਕ ਇਹਨਾਂ ਨੂੰ ਦੇਖਣ ਆ ਰਹੇ ਨੇ ਅਤੇ ਕਹਿੰਦੇ ਕਿ ਅਚਾਨਕ ਕਹਿੰਦੇ ਮੇਰੇ ਅੱਖਾਂ ਸਾਹਮਣੇ ਹਨੇਰਾ ਹੋ ਗਿਆ, ਅਤੇ ਜਦੋਂ ਕਹਿੰਦੇ ਹਨੇਰਾ ਹੋਇਆ ਤਾਂ ਉਸ ਤੋਂ ਬਾਅਦ ਕਹਿੰਦੇ ਫਿਰ ਦੁਬਾਰਾ ਮੇਰੇ ਅੰਦਰ ਰੂਹ ਪੈ ਗਈ। ਅਤੇ ਉਸ ਤੋਂ ਬਾਅਦ ਕਹਿੰਦੇ ਮੈਂ ਪਰਮੇਸ਼ਰ ਨਾਲ ਆਪਣੇ ਮਨ ਦੇ ਵਿੱਚ ਰੋ ਰਹੀ ਹਾਂ ਔਰ ਪੁੱਛ ਰਹੀ ਹਾਂ ਕਿ ਤੂੰ ਮੈਨੂੰ ਕਿਉਂ ਜ਼ਿੰਦਗੀ ਦਿੱਤੀ ਆ, ਤੂੰ ਕਿਉਂ ਮੇਰੀ ਜਾਨ ਨੂੰ ਬਚਾਇਆ ਆ? ਅਤੇ ਕਹਿੰਦੇ ਕਿ ਮੈਨੂੰ ਇੱਕ ਆਵਾਜ਼ ਆਈ ਕਿ ਮੈਂ ਤੇਰੀ ਜ਼ਿੰਦਗੀ ਨੂੰ ਤਾਂ ਬਚਾਇਆ ਆ ਕਿ ਤੂੰ ਹੋਰਾਂ ਦੀਆਂ ਜ਼ਿੰਦਗੀਆਂ ਨੂੰ ਬਚਾ ਸਕੇ, ਕਿ ਮੈਂ ਤੈਨੂੰ ਹੋਰਾਂ ਦੀਆਂ ਜ਼ਿੰਦਗੀਆਂ ਬਚਾਉਣ ਦੇ ਲਈ ਬਚਾਇਆ ਹੈ। ਸਿਸਟਰ ਜੀ ਕਹਿੰਦੇ ਕਿ ਉਸ ਸਮੇਂ ਮੈਨੂੰ ਇੰਨੀ ਹਿੰਮਤ ਮਿਲੀ, ਤਾਕਤ ਮਿਲੀ। ਸਿਸਟਰ ਜੀ ਕਹਿੰਦੇ ਉਸ ਤੋਂ ਬਾਅਦ ਕਹਿੰਦੇ ਕਿ ਮੈਂ ਪ੍ਰਾਰਥਨਾ ਕਰਨੀ ਫਿਰ ਤੋਂ ਸ਼ੁਰੂ ਕੀਤੀ। ਕਹਿੰਦੇ ਪਹਿਲਾਂ ਮੈਂ ਪ੍ਰਭੂ ਯੀਸ਼ੂ ਮਸੀਹ ਨੂੰ ਛੱਡ ਚੁੱਕੀ ਸੀ ਕਿ ਕੁਛ ਨਹੀਂ ਹੈਗਾ, ਜਸਟ ਇਹ ਵਚਨ ਆ, ਕੁਛ ਵੀ ਕੰਮ ਨਹੀਂ ਕਰਦੇ, ਇਹਨਾਂ ਦਾ ਕੋਈ ਮਤਲਬ ਨਹੀਂ ਹੈਗਾ, ਇਹ ਕੁਛ ਨਹੀਂ ਹੈਗਾ। ਬਾਅਦ ਵਿੱਚ ਜਦੋਂ ਕਹਿੰਦੇ ਕਿ ਜਦੋਂ ਮੈਨੂੰ ਇੱਦਾਂ ਆਵਾਜ਼ ਸੁਣਾਈ ਦਿੱਤੀ ਅਤੇ ਕਹਿੰਦੇ ਮੇਰੇ ਅੰਦਰ ਇੱਕ ਹਿੰਮਤ ਆ ਗਈ। ਕਹਿੰਦੇ ਮੈਂ ਪ੍ਰਭੂ ਨੂੰ ਫਿਰ ਤੋਂ ਮੰਨਣਾ ਸਟਾਰਟ ਕਰ ਦਿੱਤਾ। ਅਤੇ ਉਸ ਤੋਂ ਬਾਅਦ ਕਹਿੰਦੇ ਕਿ ਅਚਾਨਕ ਇਹਨਾਂ ਦੇ ਹਸਬੈਂਡ ਦੀ ਕਾਲ ਆਈ ਅਤੇ ਇਹ ਸਿਸਟਰ ਜੀ ਪ੍ਰਾਰਥਨਾ ਕਰ ਰਹੇ ਸੀਗੇ ਉਸ ਸਮੇਂ। ਸਿਸਟਰ ਜੀ ਕਹਿੰਦੇ ਕਿ ਅਚਾਨਕ ਇਹਨਾਂ ਦੇ ਹਸਬੈਂਡ ਦੀ ਜਦੋਂ ਕਾਲ ਆਈ ਅਤੇ ਇਹਨਾਂ ਦੇ ਹਸਬੈਂਡ ਨੇ ਕਿਹਾ ਕਿ ਇੱਥੇ ਕੋਈ ਪੇਸ਼ੈਂਟ ਹੈ, ਡਿਲੀਵਰੀ ਦੇ ਲਈ ਜਾ ਰਿਹਾ, ਉਹਨਾਂ ਦੀਆਂ ਦੋ ਬੇਟੀਆਂ ਨੇ, ਉਹਨਾਂ ਨੂੰ ਬੇਟੇ ਦੀ ਜ਼ਰੂਰਤ ਹੈ, ਤੁਸੀਂ ਉਹਨਾਂ ਦੇ ਲਈ ਪ੍ਰਾਰਥਨਾ ਕਰੋ ਕਿ ਪਰਮੇਸ਼ਰ ਉਹਨਾਂ ਨੂੰ ਬੇਬੀ ਬੋਏ ਦੇ ਨਾਲ ਬਲੈਸ ਕਰਨ। ਸਿਸਟਰ ਜੀ ਕਹਿੰਦੇ ਕਿ ਮੈਂ ਉਸੇ ਵੇਲੇ ਪ੍ਰਾਰਥਨਾ ਕੀਤੀ ਉਸ ਭੈਣ ਦੇ ਲਈ ਅਤੇ ਕਹਿੰਦੇ ਕਿ ਮੈਂ ਕੀ ਦੇਖਿਆ ਕਿ ਕਹਿੰਦੇ ਮੈਂ ਉਹਨਾਂ ਦੀ ਡਿਲੀਵਰੀ ਹੁੰਦੀ ਦੇਖੀ ਪ੍ਰਾਰਥਨਾ ਵਿੱਚ ਬੈਠੇ ਬੈਠੇ। ਕਹਿੰਦੇ ਮੈਂ ਉਹਨਾਂ ਦੀ ਡਿਲੀਵਰੀ ਆਪ ਆਪਣੀ ਅੱਖੀਂ ਹੁੰਦੀ ਦੇਖੀ ਔਰ ਕਹਿੰਦੇ ਕਿ ਉਸ ਸਮੇਂ ਪੰਜ ਡਾਕਟਰ ਜੋ ਉਹਨਾਂ ਦੀ ਡਿਲੀਵਰੀ ਕਰ ਰਹੇ ਸੀਗੇ, ਕਹਿੰਦੇ ਕਿ ਉਹਨਾਂ ਨੇ ਸਵਰਗੀ ਦੂਤਾਂ ਦਾ ਰੂਪ ਪਹਿਨ ਲਿਆ, ਰੂਪ ਧਾਰ ਲਿਆ ਅਤੇ ਕਹਿੰਦੇ ਉਹ ਪੰਜ ਸਵਰਗੀ ਦੂਤ ਔਰ ਇੱਕ ਪ੍ਰਭੂ ਯੀਸ਼ੂ ਮਸੀਹ ਉਹਨਾਂ ਦੇ ਨਾਲ ਖੜ੍ਹੇ ਨੇ। ਅਤੇ ਕਹਿੰਦੇ ਕਿ ਮੈਂ ਸਾਰੀ ਡਿਲੀਵਰੀ ਆਪਣੀ ਅੱਖੀਂ ਦੇਖੀ ਅਤੇ ਕਹਿੰਦੇ ਕਿ ਮੈਂ ਪੰਦਰਾਂ ਮਿੰਟ ਪਹਿਲਾਂ ਹੀ ਪਰਮੇਸ਼ਰ ਨੇ ਮੈਨੂੰ ਸਭ ਕੁਛ ਦਿਖਾ ਤਾ। ਕਹਿੰਦੇ ਕਿ ਉਹਨਾਂ ਦੇ ਪਹਿਲਾਂ ਕੁੜੀ ਹੀ ਹੋਣੀ ਸੀਗੀ, ਜਦੋਂ ਇਹਨਾਂ ਨੇ ਪ੍ਰਾਰਥਨਾ ਕਰੀ ਤਾਂ ਪਰਮੇਸ਼ਰ ਨੇ ਉਸਦੇ ਜੈਂਡਰ ਨੂੰ ਚੇਂਜ ਕਰ ਦਿੱਤਾ। ਔਰ ਕਹਿੰਦੇ ਜੈਂਡਰ ਚੇਂਜ ਜਦੋਂ ਹੋਇਆ ਔਰ ਪੰਦਰਾਂ ਮਿੰਟ ਪਹਿਲਾਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਬੇਬੀ ਬੋਏ ਹੈ, ਤਾਂ ਪੰਦਰਾਂ ਮਿੰਟ ਬਾਅਦ ਜਦੋਂ ਇਹਨਾਂ ਦੇ ਹਸਬੈਂਡ ਦੀ ਕਾਲ ਆਈ ਔਰ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਬੇਬੀ ਬੋਏ ਹੋਇਆ ਹੈ, ਉਸ ਸਮੇਂ ਤੋਂ ਹੀ ਪਰਮੇਸ਼ਰ ਦੇ ਵਿੱਚ ਇਹਨਾਂ ਦਾ ਵਿਸ਼ਵਾਸ ਵੱਧ ਗਿਆ ਅਤੇ ਉਸ ਸਮੇਂ ਤੋਂ ਹੁਣ ਪਰਮੇਸ਼ਰ ਦੀ ਸਿਸਟਰ ਜੀ ਸੇਵਾ ਕਰ ਰਹੇ ਨੇ ਔਰ ਪਰਮੇਸ਼ਰ ਦੀ ਸੇਵਾ ਦੇ ਵਿੱਚ ਸਿਸਟਰ ਜੀ ਬਹੁਤ ਸਾਰੇ ਲੋਕਾਂ ਦੀਆਂ ਰੂਹਾਂ ਨੂੰ ਬਚਾ ਰਹੇ ਨੇ। ਔਰ ਇਸ ਸਮੇਂ ਪਰਮੇਸ਼ਰ ਨੇ ਇਹਨਾਂ ਨੂੰ ਆਪਣੀ ਦਾਸੀ ਦੇ ਰੂਪ ਦੇ ਵਜੋਂ ਸਵੀਕਾਰ ਕੀਤਾ ਔਰ ਪਰਮੇਸ਼ਰ ਨੇ ਇਹਨਾਂ ਦੀ ਜਾਨ ਨੂੰ ਬਚਾਇਆ ਔਰ ਅੱਜ ਪਰਮੇਸ਼ਰ ਦੀਆਂ ਬਹੁਤ ਸਾਰੀਆਂ ਰੂਹਾਂ ਨੂੰ ਇਹ ਭੈਣ ਬਚਾ ਰਹੇ ਨੇ। ਔਰ ਅਸੀਂ ਸਾਰੇ ਜਾਣੇ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਰ ਨੇ ਇਸ ਭੈਣ ਨੂੰ ਇੱਕ ਨਵੀਂ ਜ਼ਿੰਦਗੀ ਦੇ ਨਾਲ ਬਲੈਸ ਕੀਤਾ ਔਰ ਪਰਮੇਸ਼ਰ ਨੇ ਇਸ ਭੈਣ ਦੀ ਜ਼ਿੰਦਗੀ ਨੂੰ ਬਚਾਇਆ ਤਾਂ ਕਿ ਇਹ ਬਹੁਤ ਸਾਰੀਆਂ ਰੂਹਾਂ ਨੂੰ ਬਚਾਉਣ। ਔਰ ਅੱਜ ਜਿੰਨੇ ਵੀ ਭੈਣ ਭਰਾ ਇਸ ਗਵਾਹੀ ਨੂੰ ਸੁਣਿਆ, ਉਹਨਾਂ ਸਾਰੇ ਭੈਣਾਂ ਭਰਾਵਾਂ ਦੀ ਜ਼ਿੰਦਗੀ 'ਚੋਂ ਪਰਮੇਸ਼ਰ ਇਸੇ ਤਰ੍ਹਾਂ ਹੀ ਕੰਮ ਲੈਣ। ਔਰ ਅਸੀਂ ਸਾਰੇ ਹੀ ਭੈਣਾਂ ਭਰਾਵਾਂ ਦੇ ਲਈ ਵੀ ਧੰਨਵਾਦ ਕਰਦੇ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਪਰਮੇਸ਼ਰ ਦੀ ਮਹਿਮਾ ਨੂੰ ਸੁਣਦੇ ਆ, ਪਰਮੇਸ਼ਰ ਦੀਆਂ ਇਹਨਾਂ ਗਵਾਹੀਆਂ ਨੂੰ ਸੁਣਦੇ ਆ, ਤੇ ਪਰਮੇਸ਼ਰ ਤੁਹਾਡੇ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਕਾਰਜ ਕਰਨ। ਪਰਮੇਸ਼ਰ ਸਾਨੂੰ ਅੱਗੇ ਦੇ ਸਮੇਂ ਦੇ ਵਿੱਚ ਵੀ ਸੰਭਾਲ ਕੇ ਰੱਖਣ। ਜਦ ਤੱਕ ਦੇ ਲਈ ਕੱਲ੍ਹ ਫੇਰ ਮਿਲਾਂਗੇ ਨਵੀਂ ਗਵਾਹੀ ਦੇ ਨਾਲ। ਜਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ।